ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਪੇਠੇ ਦੀ ਖੱਟੀ ਮਿੱਠੀ ਸਬਜ਼ੀ, ਜਿਹਨੂੰ ਕਿ ਕੱਦੂ ਵੀ ਕਹਿ ਦਿੰਦੇ ਹੈਗੇ। ਤੇ ਇਹ ਸਬਜ਼ੀ ਆਪਾਂ ਉਸ ਤਰ੍ਹਾਂ ਦੀ ਬਣਾਵਾਂਗੇ ਜਿਸ ਤਰ੍ਹਾਂ ਦੀ ਲੰਗਰ 'ਚ ਹੁੰਦੀ ਹੈ ਜਾਂ ਭੰਡਾਰੇ ਵਿੱਚ ਬਣੀ ਹੁੰਦੀ ਹੈਗੀ, ਸੁੱਕੀ ਮਸਾਲੇਦਾਰ ਤੇ ਖੱਟੀ ਮਿੱਠੀ ਸਬਜ਼ੀ। ਸਬਜ਼ੀ ਆਪਣੀ ਬਹੁਤ ਜ਼ਿਆਦਾ ਟੇਸਟੀ ਬਣੂਗੀ ਤੇ ਬਹੁਤ ਥੋੜ੍ਹੇ ਸਮੇਂ 'ਚ ਆਪਾਂ ਬਣਾ ਕੇ ਤਿਆਰ ਕਰ ਲਾਂਗੇ ਇਹਨੂੰ। ਇੱਧਰ ਮੈਂ ਇੱਕ ਕਿੱਲੋ ਪੇਠਾ ਲਿਆ ਗਾ ਤੇ ਇਹਨੂੰ ਮੈਂ ਕੱਟ ਕੇ ਤਿਆਰ ਕਰ ਲਿਆ। ਹੁਣ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਹਾਂਜੀ, ਇਹ ਸਬਜ਼ੀ ਆਪਾਂ ਬਣਾਵਾਂਗੇ ਲੋਹੇ ਦੀ ਕੜਾਹੀ 'ਚ। ਲੋਹੇ ਦੀ ਕੜਾਹੀ ਮੈਂ ਗਰਮ ਧਰ ਲਈ ਆ। ਇਹਦੇ 'ਚ ਮੈਂ ਦੋ ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਾ ਲਈਆਂ। ਤੁਸੀਂ ਰਿਫਾਇੰਡ 'ਚ ਵੀ ਬਣਾ ਸਕਦੇ ਹੋ ਇਹ ਸਬਜ਼ੀ। ਤੇ ਤੇਲ ਨੂੰ ਆਪਾਂ ਚੰਗੇ ਤਰੀਕੇ ਨਾਲ ਗਰਮ ਹੋਣ ਦਿੰਦੇ ਹਾਂ। ਹਾਂਜੀ, ਇੱਧਰ ਆਪਾਂ ਥੋੜ੍ਹੇ ਜਿਹੇ ਲਏ ਆ ਸਾਬਤ ਮਸਾਲੇ। ਇਹਦੇ 'ਚ ਆਪਾਂ ਲਿਆ ਅੱਧਾ ਚਮਚ ਸੌਂਫ ਦਾ ਲਿਆ, ਇੱਕ ਚਮਚ ਆਪਾਂ ਜੀਰੇ ਦਾ ਲਿਆ ਗਾ, ਅੱਧਾ ਚਮਚ ਕੁੱਟਿਆ ਹੋਇਆ ਸਾਬਤ ਧਨੀਆ ਲਿਆ ਤੇ ਅੱਧਾ ਚਮਚ ਹੀ ਆਪਾਂ ਜਮੈਣ ਦਾ ਲਿਆ ਗਾ। ਇਹ ਸਾਰੇ ਮਸਾਲੇ ਪਾਉਣ ਨਾਲ ਸਬਜ਼ੀ ਦਾ ਜਿਹੜਾ ਟੇਸਟ ਆ ਬਹੁਤ ਜ਼ਿਆਦਾ ਵੱਧ ਜਾਣਾ ਗਾ। ਤੇ ਉੱਧਰ ਆਪਣਾ ਤੇਲ ਗਰਮ ਹੋ ਗਿਆ। ਸਭ ਤੋਂ ਪਹਿਲਾਂ ਇਹ ਮਸਾਲੇ ਆਪਾਂ ਪਾਉਂਦੇ ਆ। ਮਸਾਲੇ ਜਿਹੜੇ ਆਪਣੇ ਚਟਕ ਗਏ ਆ ਤੇ ਹੁਣ ਆਪਾਂ ਪਾ ਦੇਣੇ ਇਹਦੇ 'ਚ ਪਿਆਜ਼। ਇਹ ਮੀਡੀਅਮ ਸਾਈਜ਼ ਦੇ ਦੋ ਮੈਂ ਪਿਆਜ਼ ਕੱਟੇ ਹੈਗੇ। ਕਿਲੋ ਪੇਠੇ ਦੀ ਸਬਜ਼ੀ ਆਪਾਂ ਬਣਾ ਰਹੇ ਆਂਗੇ। ਜਿਹੜੇ ਆਪਾਂ ਸਾਬਤ ਮਸਾਲੇ ਪਾਏ ਆ, ਇਹਨਾਂ ਨੂੰ ਤੁਸੀਂ ਪੀਸ ਕੇ ਵੀ ਪਾ ਸਕਦੇ ਹੋ, ਪਰ ਥੋੜ੍ਹਾ ਜਿਹਾ ਸਾਬਤ ਪਾਉਣ ਨਾਲ ਇਹਨਾਂ ਦਾ ਟੇਸਟ ਆ ਜਿਹੜਾ ਜ਼ਿਆਦਾ ਆਉਂਦਾ ਗਾ। ਹਾਂਜੀ, ਹੁਣ ਆਪਾਂ ਪਾ ਦਾਂਗੇ ਹਰੀ ਮਿਰਚ। ਤੇ ਨਾਲ ਹੁੰਦੇ ਹੀ ਆਪਾਂ ਪਾ ਦਾਂਗੇ ਟਮਾਟਰ। ਥੋੜ੍ਹਾ ਜਿਹਾ ਆਪਾਂ ਬਰਾਊਨ ਕਰਾਂਗੇ ਇਹਨਾਂ ਨੂੰ, ਥੋੜ੍ਹਾ ਹੀ ਭੁੰਨਾਂਗੇ ਆਪਾਂ ਇਹਨਾਂ ਨੂੰ। ਹਾਂਜੀ, ਪਿਆਜ਼ ਤੇ ਟਮਾਟਰ ਆ ਜਿਹੜੇ ਹਲਕੇ ਭੁੱਜ ਗਏ ਆ ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਕੱਟਿਆ ਹੋਇਆ ਪੇਠਾ। ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਦਾਂਗੇ।
ਹਾਂਜੀ, ਸਬਜ਼ੀ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਿੱਤਾ ਤੇ ਗੈਸ ਦਾ ਫਲੇਮ ਆ ਜਿਹੜਾ ਉਹ ਆਪਾਂ ਮੀਡੀਅਮ ਕਰ ਲਾਂਗੇ ਹੁਣ, ਤੇ ਇਹਨੂੰ ਆਪਾਂ ਵਿਰਲ ਰੱਖ ਕੇ ਢੱਕ ਦੇਵਾਂਗੇ। ਇਸ ਤਰ੍ਹਾਂ ਇਹਦੀ ਭਾਫ ਨਿਕਲਣ ਲਈ ਆਪਾਂ ਥੋੜਾ ਜਿਹਾ ਢੱਕਣ ਨੂੰ ਇਸ ਵਿਰਲ ਰੱਖ ਕੇ ਦੇਵਾਂਗੇ ਤਾਂ ਕਿ ਇਹਦੀ ਨਮੀ ਆ ਜਿਹੜੀ ਬਣੇ ਵਿੱਚ ਭਾਫ ਬਾਹਰ ਨਿਕਲਦੀ ਰਹੇ। ਤੇ ਗੈਸ ਆਪਾਂ ਮੀਡੀਅਮ ਕਰ ਲਿਆ ਤੇ ਇਹਨੂੰ ਦੋ ਤਿੰਨ ਮਿੰਟ ਦਾ ਆਪਾਂ ਸੇਕ ਲੱਗਣ ਦਿੰਨੇ ਆ। ਹਾਂਜੀ, ਸਬਜ਼ੀ ਆਪਣੀ ਨੂੰ ਹਲਕਾ ਸੇਕ ਲੱਗ ਗਿਆ, ਨਰਮ ਹੋਣੀ ਸ਼ੁਰੂ ਹੋ ਗਈ ਆ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਮਸਾਲੇ, ਪੀਸੇ ਹੋਏ ਮਸਾਲੇ। ਇੱਕ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਦਾ, ਇੱਕ ਚਮਚ ਪਾਵਾਂਗੇ ਆਪਾਂ ਹਲਦੀ। ਮਸਾਲੇ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾਉਣੇ ਆਗੇ ਤੇ ਜ਼ਰੂਰਤ ਦੇ ਮੁਤਾਬਕ ਪਾਉਣੇ ਆਗੇ। ਇੱਕ ਚਮਚ ਪਾਵਾਂਗੇ ਆਪਾਂ ਨਮਕ ਦਾ। ਚੰਗੇ ਤਰੀਕੇ ਨਾਲ ਮਿਕਸ ਕਰਾਂਗੇ। ਗੈਸ ਦਾ ਫਲੇਮ ਆ ਜਿਹੜਾ ਆਪਾਂ ਮੀਡੀਅਮ ਹੀ ਰੱਖਾਂਗੇ। ਬਹੁਤ ਥੋੜੇ ਮਸਾਲਿਆਂ ਨਾਲ ਬਹੁਤ ਟੇਸਟੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰ ਲਾਂਗੇ ਤੇ ਦੇਖਣ 'ਚ ਵੀ ਬਹੁਤ ਸੋਹਣੀ ਲੱਗਣੀ ਹੈ ਇਹ ਸਬਜ਼ੀ ਆਪਣੀ ਤੇ ਖਾਣ 'ਚ ਵੀ ਉਨੀ ਸਵਾਦ ਹੋਣੀ ਆ। ਹਾਂਜੀ, ਹੁਣ ਆਪਾਂ ਪਾਵਾਂਗੇ ਇੱਕ ਚਮਚ ਗਰਮ ਮਸਾਲੇ ਦਾ। ਸਬਜ਼ੀ ਬਸ ਆਪਣੀ ਬਣ ਚੱਲੀ ਆ, ਦੋ ਕੁ ਮਿੰਟਾਂ ਦਾ ਸੇਕ ਹੋਰ ਲੱਗੂਗਾ ਤਾਂ ਕਿ ਜਿਹੜੇ ਮਸਾਲੇ ਚੰਗੇ ਤਰੀਕੇ ਨਾਲ ਇਹਦੇ 'ਚ ਰਚ ਜਾਣ। ਗੈਸ ਦਾ ਫਲੇਮ ਆ ਜਿਹੜਾ ਬਿਲਕੁਲ ਆਪਾਂ ਮੀਡੀਅਮ ਰੱਖਿਆ ਹੋਇਆ ਹੈਗਾ ਤੇ ਇਹਨੂੰ ਇਸੇ ਤਰੀਕੇ ਨਾਲ ਬਿਰਲ ਕਰਕੇ ਆਪਾਂ ਦੋ ਕੁ ਮਿੰਟਾਂ ਦਾ ਸੇਕ ਹੋਰ ਲਵਾਉਂਦੇ ਆ। ਹਾਂਜੀ, ਹੁਣ ਇੱਕ ਚਮਚਾ ਆਪਾਂ ਇਹਦੇ 'ਚ ਪਾਵਾਂਗੇ ਖੰਡ ਦਾ। ਤੁਸੀਂ ਖੰਡ, ਸ਼ੱਕਰ, ਗੁੜ ਕੁਛ ਵੀ ਪਾ ਸਕਦੇ ਹੋ ਥੋੜਾ ਜਿਹਾ। ਇਹਦੇ ਨਾਲ ਜਿਹੜਾ ਇਹਦਾ ਟੇਸਟ ਆ ਉਹ ਬੈਲੈਂਸ ਹੋ ਜਾਊਗਾ ਤੇ ਖੱਟ ਮਿੱਠੀ ਬਣ ਕੇ ਆਪਣੀ ਸਬਜ਼ੀ ਜਿਹੜੀ ਤਿਆਰ ਹੋਊਗੀ। ਇਹ ਤੁਸੀਂ ਜ਼ਰੂਰ ਪਾਇਓ, ਕੋਈ ਵੀ ਮਿੱਠੀ ਚੀਜ਼ ਪਾ ਸਕਦੇ ਹੋ, ਖੰਡ ਪਾ ਸਕਦੇ ਹੋ, ਸ਼ੱਕਰ ਪਾ ਸਕਦੇ ਹੋ ਜਾਂ ਥੋੜਾ ਜਿਹਾ ਗੁੜ ਪਾ ਸਕਦੇ ਹੋ। ਇਹਦੇ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਣਾ ਗਾ। ਮੈਂ ਇਹਦੇ 'ਚ ਖੰਡ ਪਾਈ ਆ, ਖੰਡ ਨਾਲ ਥੋੜਾ ਜਿਹਾ ਕਲਰ ਬਹੁਤ ਜ਼ਿਆਦਾ ਸੋਹਣਾ ਆ ਜਾਂਦਾ ਗਾ ਸਬਜ਼ੀ ਦਾ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਾਂਗੇ। ਬਿਲਕੁਲ ਸੁੱਕੀ ਸੁੱਕੀ ਸਬਜ਼ੀ ਬਣ ਕੇ ਆਪਣੀ ਤਿਆਰ ਹੋਊਗੀ ਮਸਾਲੇਦਾਰ। ਹਾਂਜੀ, ਹੁਣ ਇੱਕ ਚਮਚਾ ਆਪਾਂ ਇਹਦੇ ਤੇ ਪਾਵਾਂਗੇ ਕਸੂਰੀ ਮੇਥੀ ਦਾ। ਜੇ ਤੁਹਾਡੇ ਕੋਲੇ ਕਸੂਰੀ ਮੇਥੀ ਨਹੀਂ ਤਾਂ ਜਦੋਂ ਆਪਾਂ ਜਿਹੜੇ ਸਾਬਤ ਮਸਾਲੇ ਪਾਏ ਸੀ ਉਦੋਂ ਥੋੜੇ ਜਿਹੇ ਮੇਥੇ ਜਾਂ ਮੇਥੀ ਪਾ ਦਿਓ ਸਾਬਤੀ, ਉਹਦੇ ਨਾਲ ਵੀ ਟੇਸਟ ਬਹੁਤ ਜ਼ਿਆਦਾ ਵੱਧ ਜਾਣਾ ਗਾ। ਤੇ ਜੇ ਕਸੂਰੀ ਮੇਥੀ ਹੈਗੀ ਹੈ ਤਾਂ ਲਾਸਟ ਤੇ ਇੱਕ ਚਮਚ ਕਸੂਰੀ ਮੇਥੀ ਦਾ ਪਾ ਦਿਓ ਤੁਸੀਂ।
ਹਾਂਜੀ, ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਜਿਸ ਤਰ੍ਹਾਂ ਦੀ ਆਪਾਂ ਲੰਗਰ 'ਚ ਜਾਂ ਭੰਡਾਰੇ 'ਚ ਦੇਣੀ ਆ, ਉਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਆ। ਵਧੀਆ ਖੱਟਾ ਮਿੱਠਾ ਕੱਦੂ ਜਾਂ ਪੇਠਾ ਕਹਿ ਲਓ, ਬਣ ਕੇ ਆਪਣੀ ਬਿਲਕੁਲ ਤਿਆਰ ਆ ਸਬਜ਼ੀ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਜੇ ਮੇਰੀ ਰੈਸਪੀ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਸਬਜ਼ੀ ਨੂੰ ਕਰਦੇ ਹਾਂ ਵਰਤਾਉਣ ਦੀ ਤਿਆਰੀ। ਹਾਂਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਹੁਣ ਅਸੀਂ ਕਰਦੇ ਹਾਂ ਇਹਨੂੰ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਮਿਲਦੇ ਹਾਂ ਫਿਰ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।